ਇਸ ਵੇਲੇ ਐਨਰੋਲਮੈਂਟ ਜਿਹੜੀ ਹੈਗੀ ਆ, ਉਹ ਡਾਊਨ ਹੈਗੀ KPU ਦੇ ਨੰਬਰਸ ਦੇ ਮੁਤਾਬਕ। ਜਿੱਥੇ ਜਿੱਥੇ ਦਿਖਦਾ ਹੈਗਾ ਕਿ ਦੁਰਵਰਤੋਂ ਹੋਈ ਆ, ਉਹ ਘਟਾਈ। ਔਰ ਉਹਦੇ ਵਿੱਚ ਇਕੱਲਾ ਇਹ ਨਹੀਂ ਕੀਤਾ ਉਹਦੇ ਵਿੱਚ LMIA ਕਰਤੀਆਂ। ਹੁਣ ਬਹੁਤ ਸਾਰੇ ਬਿਜ਼ਨਸ ਆ ਕੇ ਸਾਡੇ ਕੋਲ ਰੋਂਦੇ ਆ। ਧੜਾ ਧੜ ਜਿਹੜਾ ਸੀਗਾ ਇਹ ਸਟੂਡੈਂਟਸ ਦਾ ਜਿਹੜਾ ਸੀ, ਚਾਹੇ ਉਹ ਸਰੀ ਸੀ, ਚਾਹੇ ਉਹ ਬਰੈਂਪਟਨ ਸੀ, ਚਾਹੇ ਇੱਥੇ ਜਿਹੜਾ ਸੀਗਾ ਉਹ ਰਸ਼ ਪਾਇਆ। ਜਿਹੜੇ ਉਹ ਅੱਗੇ ਨਾਅਰੇ ਲਾਉਂਦੇ ਸੀਗੇ, ਉਹ ਨਾਅਰੇ ਕਿਸੇ ਨੇ ਸੁਣੇ ਨਹੀਂ। ਇਨਫੈਕਟ ਉਹਨਾਂ ਨੂੰ ਉਹਨਾਂ ਦੀ ਸੀਟ ਵੀ ਹਰਾ ਦਿੱਤੀ।
ਕੈਨੇਡਾ ਦੇ ਵਿੱਚ ਇੰਨੀ ਦਿਨੀ ਇਮੀਗ੍ਰੇਸ਼ਨ ਦਾ ਮੁੱਦਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ ਤੇ ਇਹ ਮਸਲਾ ਕੀ ਹੈ, ਫੈਡਰਲ ਸਰਕਾਰ ਇਸ ਬਾਰੇ ਕੀ ਸੋਚਦੀ ਹੈ? ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਆਪਾਂ ਗੱਲ ਕਰੀਏ ਤਾਂ BC ਦੇ ਪ੍ਰੀਮੀਅਰ ਹੋਣ ਜਾਂ ਫਿਰ ਕੰਜ਼ਰਵੇਟਿਵ ਲੀਡਰ ਹੋਣ, ਦੋਵੇਂ ਇੱਕੋ ਗੱਲ ਕਹਿ ਰਹੇ ਕਿ ਪ੍ਰੋਗਰਾਮ ਰੱਦ ਕਰੋ ਜਾਂ ਇਹ 'ਚ ਤਬਦੀਲੀ ਕਰੋ।
ਦੇਖੋ, ਬਿਲਕੁਲ ਹਾਸੋਹੀਣੀ ਗੱਲ ਹੈਗੀ ਆ। ਇਹ ਸਿਰਫ ਸਲੋਗਨ ਹੈਗੇ ਆ। ਪੀਆਰ ਪੋਲੀਵ ਦਾ ਤਾਂ ਮੈਂ ਸਟਾਈਲ ਸਮਝਦਾ ਹੀ ਆ, ਪਰ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਪ੍ਰੀਮੀਅਰ ਈਬੀ ਉਹਨਾਂ ਨੇ ਵੀ ਇਹ ਗੱਲ ਕਹੀ, ਕਿਉਂਕਿ ਜਿਹੜੇ ਪ੍ਰੋਗਰੈਸਿਵ ਖਿਆਲਾਂ ਦੇ ਪ੍ਰੀਮੀਅਰ ਹੋਣ ਔਰ ਦੇਖਦੇ ਹੋਣ ਕਿ ਜੇ ਕੈਨੇਡਾ ਦੀ ਇਕਨੋਮੀ ਨੂੰ ਮੂਵ ਕਰਨਾ ਹੈਗਾ ਤਾਂ ਸਰਟਨ ਜਿਹੜੇ ਫੀਲਡਸ ਹੈਗੇ ਆ, ਉਹ ਸਰਵਾਈਵ ਹੀ ਨਹੀਂ ਕਰ ਸਕਦੇ ਜਦੋਂ ਤੱਕ ਜਿਹੜੇ ਆ ਟੈਂਪਰੇਰੀ ਫੋਰਨ ਵਰਕਰਸ ਨਹੀਂ ਲੱਗੇ। ਹਾਂ, ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀ ਹੈਗੀਆਂ, ਉਹਦੇ ਵਿੱਚ ਸਾਨੂੰ ਸੋਧ ਕਰਨ ਦੀ ਲੋੜ ਆ ਔਰ ਬੜੀ ਸੋਧ ਕੀਤੀ ਵੀ ਆ। ਉਹਦੇ ਵਿੱਚ ਸਟੂਡੈਂਟਸ ਵਾਲਾ ਐਗਜ਼ਾਮਪਲ ਲਾ ਲਓ, ਉਦੋਂ ਵੀ ਪ੍ਰੀਮੀਅਰ ਈਬੀ ਜਿਹੜੇ ਸੀ ਉਦੋਂ ਇਨਫੈਕਟ ਉਦੋਂ ਪੇ ਅਟੈਂਸ਼ਨ ਕਰਨਾ ਚਾਹੀਦਾ ਸੀ, ਕਿਉਂਕਿ ਜਿਹੜੀ ਐਜੂਕੇਸ਼ਨ ਹੈਗੀ ਆ ਉਹ ਟੋਟਲ ਪ੍ਰੋਵਿੰਸ਼ੀਅਲ ਰਿਸਪੌਂਸਿਬਿਲਿਟੀ ਹੈਗੀ ਔਰ ਸੂਬੇ ਹੀ ਜਿਹੜੇ ਹੈਗੇ ਆ, ਇੱਕ ਇੱਕ ਰੂਮਾਂ ਦੇ ਵਿੱਚ ਜਿਹੜੇ ਕਾਲਜ ਖੋਲ੍ਹੇ ਸੀਗੇ ਔਰ ਉਹਨਾਂ ਨੂੰ ਜਿਹੜੇ ਸੀ ਨੰਬਰ ਆਫ ਸਟੂਡੈਂਟਸ ਆ ਰਹੇ ਸੀ, ਇਹ ਸੂਬੇ ਲੈ ਕੇ ਆ ਰਹੇ ਸੀ, ਠੀਕ ਹੈ ਨਾ? ਸਾਡਾ ਕੰਮ ਇਹ ਸੀ ਵੀ ਜੇਕਰ ਉਹਨਾਂ ਨੂੰ ਐਡਮਿਸ਼ਨ ਮਿਲ ਗਈ, $10,000 ਉਦੋਂ ਹੁੰਦਾ ਸੀ, ਹੁਣ $22,000 ਹੈਗਾ, ਆਈਲੈਟਸ ਦਾ ਸਕੋਰ ਹੈਗਾ ਤਾਂ ਵੀਜ਼ਾ ਦੇਣਾ। ਸਿਰਫ ਵੀਜ਼ਾ ਦੇਣਾ ਜਿਹੜੀ ਫੈਡਰਲ ਰਿਸਪੌਂਸਿਬਿਲਿਟੀ ਸੀ, ਪਰ ਥਾਂ ਥਾਂ 'ਤੇ ਜਿਹੜੇ ਇੱਕ ਇੱਕ ਰੂਮ ਦੇ ਵਿੱਚ ਕਾਲਜ ਖੋਲ੍ਹਣੇ, ਇਹ ਸੂਬਿਆਂ ਦੀ ਰਿਸਪੌਂਸਿਬਿਲਿਟੀ ਸੀ। ਔਰ ਉਹਨਾਂ ਨੇ ਕੀ ਕੀਤਾ? ਜਿਹੜੇ ਧੜਾ ਧੜ ਜਿਹੜਾ ਸੀਗਾ ਇਹ ਸਟੂਡੈਂਟਸ ਦਾ ਜਿਹੜਾ ਸੀ, ਚਾਹੇ ਉਹ ਸਰੀ ਸੀ, ਚਾਹੇ ਉਹ ਬਰੈਂਪਟਨ ਸੀ, ਚਾਹੇ ਇੱਥੇ ਜਿਹੜਾ ਸੀਗਾ ਉਹ ਰਸ਼ ਪਾਇਆ। ਉਹਦੇ ਵਿੱਚ ਕੀ ਕੀਤਾ? ਜਦੋਂ ਪ੍ਰੋਵਿੰਸਸ ਨੇ ਲੀਡਰਸ਼ਿਪ ਨਹੀਂ ਦਿਖਾਈ ਇਸ ਇਸ਼ੂ ਤੇ, ਤਾਂ ਸਾਨੂੰ ਐਜ਼ ਏ ਫੈਡਰਲ ਗਵਰਨਮੈਂਟ ਜਿਹੜਾ ਸੀ ਉਹ ਚਿਪ ਇਨ ਕਰਨਾ ਪਿਆ। ਔਰ ਉਹਦਾ ਰਿਜ਼ਲਟ ਕੀ ਆ? ਅੱਜ ਕੁਆਂਟਨ ਪੋਲੀਟੈਕਨਿਕ ਯੂਨੀਵਰਸਿਟੀ ਤੋਂ ਪੁੱਛੋ, ਉਹ ਕਹਿੰਦੇ ਸਾਡੀ ਇਨਰੋਲਮੈਂਟ ਜਿਹੜੀ ਆ 60% ਘਟ ਗਈ। ਸੋ ਇਹੋ ਜਿਹੇ ਸਟੈਪ ਜਿਹੜੇ ਲੈਣੇ ਆ ਉਹ ਬੜੇ ਜ਼ਰੂਰੀ ਹੈਗੇ। ਉਹ ਫੈਡਰਲ ਗਵਰਨਮੈਂਟ ਦੇ ਤੌਰ 'ਤੇ ਅਸੀਂ ਉਹ ਲੈ ਰਹੇ ਹਾਂ। ਟੈਂਪਰੇਰੀ ਫੋਰਨ ਵਰਕਰ, ਅੱਗੇ ਲੋਕ ਵਿਜ਼ਟਰ ਆ ਕੇ ਇੱਥੇ ਜਿਹੜਾ ਸੀਗਾ ਉਹਨੂੰ ਕਨਵਰਟ ਕਰ ਲੈਂਦੇ ਸੀ ਟੈਂਪਰੇਰੀ ਫੋਰਨ ਵਰਕਰ 'ਚ, ਉਹ ਵੀ ਅਸੀਂ ਬੰਦ ਕਰ ਦਿੱਤਾ। ਸਪਾਊਸ ਜਿਹੜੇ ਸੀਗੇ ਆਉਂਦੇ, ਉਹ ਬੰਦ ਕਰ ਦਿੱਤੇ, ਚਾਹੇ ਉਹ ਸਟੂਡੈਂਟਸ ਦੇ, ਅੰਡਰ ਗ੍ਰੈਜੂਏਟ ਸਟੂਡੈਂਟਸ ਦੇ ਸੀ, ਚਾਹੇ ਉਹ ਜਿਹੜੇ ਵਰਕ ਪਰਮਿਟ 'ਤੇ ਲੈ ਕੇ ਆਉਂਦੇ ਸੀ। ਸੋ ਬਹੁਤ ਸਾਰੀਆਂ ਸੋਧਾਂ ਜਿਹੜੀਆਂ ਨੇ ਉਹ ਇਮੀਗ੍ਰੇਸ਼ਨ ਦੇ ਵਿੱਚ ਲੈ ਕੇ ਆਂਦੀਆਂ ਨੇ ਔਰ ਹੋਰ ਲੈ ਕੇ ਆਵਾਂਗੇ। ਪਰ ਜਿਹੜੀ ਬਿਆਨ ਪੀਆਰ ਪੋਲੀਵ ਦੇ ਰਹੇ ਆ, ਇਹ ਸਿਰਫ ਕਿਉਂ, ਹੋਰ ਤਾਂ ਉਹਨਾਂ ਨੂੰ ਇਸ ਵੇਲੇ ਕੁਛ ਲੱਭਦਾ ਨਹੀਂ।
ਕਿਉਂਕਿ ਜਿਹੜੇ ਉਹ ਅੱਗੇ ਨਾਅਰੇ ਲਾਉਂਦੇ ਸੀਗੇ, ਉਹ ਨਾਅਰੇ ਕਿਸੇ ਨੇ ਸੁਣੇ ਨਹੀਂ। ਇਨਫੈਕਟ ਉਹਨਾਂ ਨੂੰ ਉਹਨਾਂ ਦੀ ਸੀਟ ਵੀ ਹਰਾ ਦਿੱਤੀ। ਜਿੱਥੋਂ ਉਹ ਰਨ ਕਰਦੇ ਸੀਗੇ, ਉੱਥੋਂ ਵੀ ਉਹ ਹਾਰ ਗਏ। ਪਾਰਟੀ ਵੀ ਨਹੀਂ ਜਿਹੜੀ ਉਹਦੀ ਕਿਸੇ ਸਿਰੇ ਲੱਗੀ। ਸੋ ਉਹਦਾ ਕਾਰਨ ਇਹੀ ਸੀ ਕਿ ਕੈਨੇਡੀਅਨ ਲੋਕ ਅੰਡਰਸਟੈਂਡ ਕਰਦੇ ਨੇ ਕਿ ਜਦੋਂ ਆਪਾਂ ਦੋ ਲੀਡਰਸ਼ਿਪਸ ਦੇਖਦੇ ਹਾਂ, ਇੱਕ ਪਾਸੇ ਲਿਬਰਲ ਦੀ ਲੀਡਰਸ਼ਿਪ ਮਾਰਕ ਕਾਰਨੀ ਔਰ ਦੂਸਰੇ ਪਾਸੇ ਜਿਹੜੀ ਹੈਗੀ ਪੀਅਰ ਪੋਲੀਵ ਕੰਜ਼ਰਵੇਟਿਵ ਦੇ ਲੀਡਰ, ਇੱਕ ਪਾਸੇ ਨਾਅਰੇ ਆ ਫੋਕੇ ਔਰ ਦੂਜੇ ਪਾਸੇ ਜਿਹੜਾ ਹੈਗਾ ਉਹ ਐਕਸ਼ਨ ਹੈਗਾ।
ਜਦੋਂ ਟੈਂਪਰੇਰੀ ਫੋਰਨ ਵਰਕਰਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਕਿਹੜੇ ਸੈਕਟਰ ਨੇ ਜਿਹਦੇ 'ਚ ਇਹ ਮਜਬੂਰੀ ਵਸ ਕਹਿ ਲਓ ਜਾਂ ਸਰਕਾਰ ਨੂੰ ਇਹ ਦੇਣੇ ਪੈਂਦੇ ਨੇ? ਨੰਬਰ 2 ਤੇ ਕੀ ਤੁਸੀਂ as a member of parliament ਮੰਨਦੇ ਹੋ ਵੀ ਇਸ ਪ੍ਰੋਗਰਾਮ ਦੀ ਦੁਰਵਰਤੋਂ ਹੋਈ ਹੈ? ਕਿਉਂਕਿ ਜਿਹੜੇ ਤੁਹਾਡੇ ਫਾਰਮਰ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ, ਉਹ ਮੰਨ ਰਹੇ ਨੇ ਕਿ ਪ੍ਰੋਗਰਾਮ ਬਹੁਤ ਵਧੀਆ ਪਰ ਇਹਦੀ ਦੁਰਵਰਤੋਂ ਹੋਈ ਹੈ।
ਉਸੇ ਕਰਕੇ ਜਦੋਂ ਦੁਰਵਰਤੋਂ ਹੋਈ ਤਾਂ ਉਹਦੇ ਵਿੱਚ ਜਿਹੜੀਆਂ ਸੋਧਾਂ ਲਿਆਉਣ ਦੀ ਲੋੜ ਸੀ, ਉਹ ਲਿਆਂਦੀਆਂ ਇਮੀਡੀਏਟਲੀ। ਇਹੀ ਤਾਂ ਕਾਰਨ ਸੀ ਕਿ ਸਾਨੂੰ ਮਾਰਕ ਮਿਲਰ ਵਰਗੇ ਜਿਹੜੇ ਸੀਗੇ ਇੰਟੈਲੀਜੈਂਟ ਮਿਨਿਸਟਰ ਜਿਹੜੇ ਆ, ਉਹ ਉਸ ਚੀਜ਼ ਨੂੰ ਸਮਝਦੇ ਸੀ ਔਰ ਸੁਣਦੇ ਵੀ ਸੀ, ਕਿਉਂਕਿ ਮੈਂ ਇਸ ਗੱਲ ਤੇ ਜਦੋਂ ਵੀ ਉਹਨਾਂ ਕੋਲ ਕੋਈ ਵੀ ਇਸ਼ੂ ਲੈ ਕੇ ਗਿਆ ਤਾਂ ਉਹਨਾਂ ਨੇ ਉਹਦਾ ਤੁਰੰਤ ਜਿਹੜਾ ਹੈਗਾ ਐਕਸ਼ਨ ਲਿਆ। ਇਹ ਨਹੀਂ ਵੀ ਉਹ ਵੇਟ ਕਰਨਗੇ ਜਾਂ ਹੋਰ। ਇਹੀ ਜਿਹੜੀ ਖਾਸੀਅਤ ਹੈਗੀ ਆ ਉਹ ਜਿਹੇ ਜਿਹੜੇ ਚੰਗੇ ਪੋਲੀਟੀਸ਼ੀਅਨ ਜਿਹੜੇ ਜਾਂ ਚੰਗੇ ਚੁਣੇ ਹੋਏ ਨੁਮਾਇੰਦੇ ਜਿਹੜੇ ਚੰਗੇ ਡਿਸੀਜਨ ਲੈ ਸਕਦੇ। ਉਹਦੇ ਵਿੱਚ ਮਾਰਕ ਮਿਲਰ ਉਹਨਾਂ ਨੇ ਉਹੀ ਪੋਜ਼ੀਟਿਵ ਡਿਸੀਜਨ ਕਿਹੜੇ ਕਿਹੜੇ ਲਏ, ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਆਲਰੇਡੀ ਕਹਿ ਦਿੱਤਾ ਵੀ ਉਹਦੇ ਵਿੱਚ ਇਹੀ ਸੀਗਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਟੈਂਪਰੇਰੀ ਇਮੀਗ੍ਰੇਸ਼ਨ ਘਟਾਉਣੀ। ਹੁਣ ਜਦੋਂ ਮਾਰਕ ਕਾਰਨੀ ਉਹਨਾਂ ਦੀ ਵੀ ਗੱਲ ਕਰਦੇ ਹਾਂ ਤਾਂ ਵੀ ਅਸੀਂ ਕਿਹਾ ਵੀ ਜਿੱਥੇ 7.5% ਟੈਂਪਰੇਰੀ ਜਿਹੜੇ ਲੋਕ ਸੀਗੇ ਇੱਥੇ ਉਹਨੂੰ ਘਟਾ ਕੇ ਅਸੀਂ 5% ਤੋਂ ਵੀ ਕਿਤੇ ਥੱਲੇ ਲੈ ਕੇ ਆਉਣਾ। ਔਰ ਉਹਦੀ ਜਿਉਂਦੀ ਜਾਗਦੀ ਐਗਜ਼ਾਮਪਲ ਐਕਸ਼ਨ ਦੀ ਜਿਹੜੀ ਆ ਉਹ ਸਟੂਡੈਂਟਸ ਤੋਂ ਦੱਸੀ। ਅਸੀਂ ਕੱਟ ਤਾਂ ਜਿਹੜਾ ਸੀਗਾ ਉਹ 35% ਲਾਇਆ, ਪਰ ਉਹ ਇਕੱਲਾ 35% ਨਹੀਂ ਕੱਟ ਲਾਇਆ। ਉਹਦੇ ਵਿੱਚ ਇਹ ਵੀ ਕਿਹਾ ਵੀ ਸੂਬਿਆਂ ਨੂੰ ਅਸੀਂ ਜਿਹੜੇ ਸੀਗੇ ਉਹ ਸਪੌਟ ਵੰਡ ਦਿੱਤੇ ਤਾਂ ਕਿ ਸੂਬੇ ਵੀ ਜਿਹੜੇ ਨੇ ਉਹ ਇਹ ਨਾ ਹੋਵੇ ਵੀ ਸਾਰੇ ਦੇ ਸਾਰੇ ਹੀ ਇੱਕ ਥਾਂ ਤੇ, ਚਾਹੇ ਉਹ ਬਰੈਂਪਟਨ ਜਾਂ ਸਰੀ ਚ ਆਉਂਦੇ। ਉਹਦੇ ਨਾਲ ਕੀ ਹੈ, ਜਦੋਂ ਖਿੱਲਰ ਗਏ, ਉਹਦੇ ਵਿੱਚ ਬਹੁਤ ਸਾਰੇ ਕਾਲਜਸ ਦੇ ਵਿੱਚ ਐਡਮਿਸ਼ਨ ਜਿਹੜੀਆਂ ਨੇ ਉਹ ਲਈਆਂ ਹੀ ਨਹੀਂ ਗਈਆਂ, ਜਿਹੜੀਆਂ ਉਹ ਚਾਹੀਦੇ ਸੀ ਸਪੌਟ ਉਹ ਖਾਲੀ ਗਏ। ਸੋ 60% ਜਿਹੜੀ ਹੈਗੀ ਆ ਇਸ ਵੇਲੇ ਐਨਰੋਲਮੈਂਟ ਜਿਹੜੀ ਹੈਗੀ ਆ ਉਹ ਡਾਊਨ ਹੈਗੀ KPU ਦੇ ਨੰਬਰਸ ਦੇ ਮੁਤਾਬਕ ਹੀ ਦੇਖ ਲਈਏ ਤਾਂ। ਸੋ ਇਸ ਕਰਕੇ ਜਿਹੜੇ ਐਕਸ਼ਨ ਓਰੀਐਂਟਡ ਹੈਗਾ ਉਹ ਲਿਬਰਲ ਗਵਰਨਮੈਂਟ ਹੈਗੀ ਆ, ਔਰ ਜਦੋਂ ਨਾਅਰੇਬਾਜ਼ੀ ਦੀ ਗੱਲ ਆਉਂਦੀ ਆ ਤਾਂ ਉਹ ਸਿਰਫ ਤੇ ਸਿਰਫ ਕੰਜ਼ਰਵੇਟਿਵ ਹੈ।
ਤੇ ਇੱਕ ਪ੍ਰੋਵਿੰਸ਼ੀਅਲ ਪੱਧਰ ਤੇ ਵੀ ਆਪਾਂ ਦੇਖੀਏ ਜਾਂ ਪੀਅਰੇ ਪੋਲੀਐਵ ਵੀ ਇਹ ਗੱਲ ਕਹਿੰਦੇ ਨੇ, ਪ੍ਰੋਵਿੰਸ਼ੀਅਲ ਪੱਧਰ ਤੇ ਵੀ ਆਵਾਜ਼ ਆ ਜਾਂਦੀ ਹੈ ਕਿ ਜਦੋਂ ਸਕੂਲਾਂ ਦਾ ਮਸਲਾ ਆ ਜਾਂਦਾ, ਹਸਪੀਟਲਾਂ ਦਾ ਮਸਲਾ ਆ ਜਾਂਦਾ, ਤਾਂ ਉਹ ਕਹਿੰਦੇ ਜੀ ਫੈਡਰਲ ਗਵਰਨਮੈਂਟ ਨੇ ਇਮੀਗ੍ਰੇਸ਼ਨ ਬਹੁਤ ਕੀਤੀ, ਉਹਦੇ ਕਰਕੇ ਇਨਫਰਾਸਟ੍ਰਕਚਰ ਥੋੜ੍ਹਾ ਪੈ ਗਿਆ ਤੇ ਅਸੀਂ ਤਾਂ ਜਿੰਨੀ ਕੁ ਸਮਰੱਥਾ ਉਨਾ ਕੁ ਬਣਾ ਰਹੇ ਹਾਂ। ਇਹਦੇ ਤੇ ਕੀ ਕਹੋਗੇ?
ਦੇਖੋ, ਜਦੋਂ ਇਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹਾਂ, ਜਦੋਂ ਲੋੜ ਸੀਗੀ, ਦੇਖੋ ਇੱਕ ਸਮਾਂ ਸੀਗਾ ਕਿ ਕੋਵਿਡ ਦੇ ਜਦੋਂ ਸੀਗੀ, ਉਸ ਤੋਂ ਬਾਅਦ ਸਾਨੂੰ ਇਮੀਡੀਏਟਲੀ ਇਕਨੋਮੀ ਦੇ ਲਈ ਜਿਹੜੇ ਸੀਗੇ ਉਹ ਵਰਕਰਸ ਦੀ ਉਸ ਵੇਲੇ ਲੋੜ ਸੀਗੀ, ਠੀਕ ਹੈ ਨਾ? ਹੁਣ ਇਸ ਵੇਲੇ ਦੇਖਿਆ ਕਿ ਇਕਨੋਮਿਕ ਡਾਊਨਟਰਨ ਆ ਗਿਆ, ਹੁਣ ਉਸ ਹਿਸਾਬ ਦੇ ਨਾਲ ਜਿਹੜੀ ਪਾਲਿਸੀ ਆ ਉਹ ਵੀ ਚੇਂਜ ਹੋ ਗਈ। ਇਸੇ ਕਰਕੇ ਉਹ ਨੰਬਰ ਜਿਹੜੇ ਨੇ, ਜਿਹੜਾ ਤੁਸੀਂ ਕਹਿੰਦੇ, ਚਾਹੇ ਉਹ ਇਨਫਰਾਸਟ੍ਰਕਚਰ ਦੀ ਗੱਲ ਕਰ ਲਓ, ਚਾਹੇ ਹਸਪੀਟਲ ਦੀ ਗੱਲ ਕਰ ਲਓ, ਤਾਂ ਕਿ ਉਹਨਾਂ 'ਤੇ ਪ੍ਰੈਸ਼ਰ ਨਾ ਬਣੇ। ਉਸੇ ਕਰਕੇ ਜਿਹੜੇ ਸੀਗੇ ਸਟੂਡੈਂਟਸ ਜਿਹੜੇ ਸੀ, ਉਹਨਾਂ ਦੇ ਵਿੱਚ ਵੀ ਕਟੌਤੀ ਆਈ। 60% ਐਨਰੋਲਮੈਂਟ ਡਾਊਨ ਹੋਣੀ ਇੱਕ ਵੱਡਾ ਕਦਮ ਹੈਗਾ ਸਟੂਡੈਂਟਸ ਦੇ ਮਸਲੇ 'ਚ, ਕਿਉਂਕਿ ਸਟੂਡੈਂਟ ਜਿਹੜੇ ਸੀਗੇ ਉਹ ਵੱਡੀ ਕੈਟਾਗਰੀ ਆਉਂਦੀ ਸੀ ਔਰ ਇਕੱਲੇ ਸਟੂਡੈਂਟਸ ਨਹੀਂ, ਫਿਰ ਉਹਨਾਂ ਦੇ ਜਿਹੜੇ ਸਪਾਊਸ ਜਿਹੜੇ ਸੀਗੇ ਅੰਡਰ ਗ੍ਰੈਡ ਸਟੂਡੈਂਟਸ 'ਤੇ ਆਉਂਦੇ ਔਰ ਉਹਨਾਂ ਦੀ ਫੈਮਿਲੀਜ਼ ਅੱਗੇ ਆ ਜਾਂਦੀ ਸੀ, ਉਹ ਵੀ ਬੰਦ ਕਰ ਦਿੱਤੀਆਂ। ਸੋ ਉਹਦੇ ਨਾਲ ਹੋਰ ਵੀ ਨੰਬਰ ਜਿਹੜੇ ਨੇ ਉਹ ਡਾਊਨ ਆਉਣੇ ਆ। ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਕਿਹਾ ਵੀ ਜਿਹੜੇ ਟੈਂਪਰੇਰੀ ਫੋਰਨ ਵਰਕਰ ਇੱਥੇ ਵਿਜ਼ਟਰ ਆਉਂਦੇ ਸੀ, ਆ ਕੇ ਬਾਰਡਰ 'ਤੇ ਜਾ ਕੇ ਉਹ ਜਿਹੜਾ ਸੀਗਾ ਆਪਣਾ ਵਰਕ ਪਰਮਿਟ ਲੈ ਲੈਂਦੇ ਸੀ, ਉਹਨੂੰ ਵੀ ਰੋਕਿਆ ਗਿਆ। ਸੋ ਜਿੱਥੇ ਜਿੱਥੇ ਦਿਖਦਾ ਹੈਗਾ ਕਿ ਦੁਰਵਰਤੋਂ ਹੋਈ ਆ, ਉਹ ਘਟਾਈ। ਔਰ ਉਹਦੇ ਵਿੱਚ ਇਕੱਲਾ ਇਹ ਨਹੀਂ ਕੀਤਾ ਉਹਦੇ ਵਿੱਚ LMIA ਕਰਤੀਆਂ। ਹੁਣ ਬਹੁਤ ਸਾਰੇ ਬਿਜ਼ਨਸ ਆ ਕੇ ਸਾਡੇ ਕੋਲ ਰੋਂਦੇ ਆ ਜੀ ਅਸੀਂ 10% ਜਿਹੜਾ ਹੈਗੀਆਂ ਨੇ, ਤੁਸੀਂ ਸਿਰਫ ਤੇ ਸਿਰਫ ਹੁਣ ਕਿਹਾ ਕਿ ਵੀ 10% ਤੁਸੀਂ ਜਿਹੜੇ ਹੈਗੇ ਨੇ ਉਹ ਫੋਰਨ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ ਉਹ ਤੁਸੀਂ ਹਾਇਰ ਕਰ ਸਕਦੇ ਹੋ LMIA based, ਉਹ ਵੀ ਜਿਹੜੇ ਨੇ ਹਾਈ ਪੇ ਰੇਟ ਦੇ ਵਿੱਚ ਆਉਂਦੇ ਹੈਗੇ ਆ। ਸੋ ਉਹਨਾਂ ਨੂੰ ਮੱਦੇਨਜ਼ਰ ਰੱਖਿਆ ਹੋਇਆ ਇਹ ਸਟੈਪ ਜਿਹੜੇ ਬਣਦੇ ਆ ਉਹ ਆਲਰੇਡੀ ਇਸ ਦੇ ਉੱਤੇ ਲਏ ਹੋਏ ਨੇ ਔਰ ਹੋਰ ਜਿਹੜੇ ਆ ਉਹ ਲੈਣ ਜਾ ਰਹੇ ਆ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਦੁਰਵਰਤੋਂ ਹੋ ਰਹੀ ਆ, ਇਹਦੇ ਸੁਧਾਰ ਦੀ ਲੋੜ ਆ।
ਅਖੀਰ ਦੇ ਵਿੱਚ ਹੁਣ ਜਿਹੜੇ ਬੱਚੇ ਇੱਥੇ ਆਏ ਐਜ਼ ਇੰਟਰਨੈਸ਼ਨਲ ਸਟੂਡੈਂਟ, ਬਾਅਦ 'ਚ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹਾਸਲ ਕੀਤੇ, ਪਰ ਪਰਮਾਨੈਂਟ ਰੈਜ਼ੀਡੈਂਸੀ ਦਾ ਕੋਈ ਪਾਥ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ, ਤੇ ਆਮ ਕਮਿਊਨਿਟੀ ਦੇ ਵਿੱਚ ਕਦੇ ਇਮੀਗ੍ਰੇਸ਼ਨ ਲਈ ਕਿਸ ਤਰ੍ਹਾਂ ਦੀ ਆਵਾਜ਼ ਉੱਠਦੀ ਹੈ, ਪਰ ਨਾਲ ਨਾਲ ਕਹਿੰਦੇ ਕਿ ਉਹ ਬੱਚੇ ਇੱਥੇ ਸੈੱਟ ਹੋਣੇ ਚਾਹੀਦੇ ਨੇ, ਉਹਦੇ ਬਾਰੇ ਕੋਈ ਪਾਲਿਸੀ ਤੁਹਾਡੀ ਸਰਕਾਰ ਲੈ ਕੇ ਆਊਗੀ?
ਦੇਖੋ, ਇਹ ਸਿਰਫ ਤੇ ਸਿਰਫ ਸਾਡੀ ਕਮਿਊਨਿਟੀ 'ਚ ਆਵਾਜ਼ ਤੁਸੀਂ ਗੱਲ ਕੀਤੀ। ਪਹਿਲਾਂ ਜਦੋਂ ਸਾਡੇ ਵਿਜ਼ਟਰ ਵੀਜ਼ੇ ਨਹੀਂ ਸੀ ਮਿਲਦੇ, 15% ਪਾਸ ਰੇਟ ਸੀ, 85% ਫੇਲ ਰੇਟ ਸੀ। ਬਹੁਤ ਸਾਰੇ ਲੋਕ ਸਾਡੇ ਕੋਲ ਆ ਕਹਿੰਦੇ ਸਾਡੀ ਜੀ ਅੱਜ ਭੂਆ ਨਹੀਂ ਆਈ, ਸਾਡੇ ਅੱਜ ਮਾਮੇ ਨੇ ਆਉਣਾ, ਚੂੜਾ ਚਾੜ੍ਹਨਾ, ਸਾਡੇ ਉਹ ਕੁੜੀ ਦੇ ਉਹ ਨਹੀਂ ਆਇਆ, ਸਾਡੇ ਅੱਜ ਡੈਥ ਹੋ ਗਈ, ਉੱਥੇ ਸਾਡੇ ਰਿਸ਼ਤੇਦਾਰ ਨੂੰ ਜਾਂ ਇਮੀਡੀਏਟ ਫੈਮਿਲੀ ਨੂੰ ਵੀਜ਼ੇ ਨਹੀਂ ਮਿਲਦੇ। ਫਿਰ ਉਸ ਤੋਂ ਬਾਅਦ ਕੀ ਕੀਤਾ ਸੀ, ਲੜਾਈ ਕੀਤੀ। ਅਸੀਂ ਕਿਹਾ ਵੀ ਜੇ ਕਰ ਪੰਜਾਬ ਤੋਂ ਜਾਂ ਇੰਡੀਆ ਤੋਂ ਦੂਸਰੇ ਥਾਵਾਂ ਤੋਂ 85% ਪਾਸ ਰੇਟ ਆ, ਤਾਂ ਇੱਥੋਂ 85% ਪਾਸ ਰੇਟ ਕਿਉਂ ਨਹੀਂ ਹੋਣਾ ਚਾਹੀਦਾ? ਅਸੀਂ ਕਿਉਂਕਿ ਲੋਕ ਚਾਹੁੰਦੇ ਸੀ, ਠੀਕ ਹੈ ਨਾ, ਅਸੀਂ ਉਹ ਲੋਕਾਂ ਲਈ ਲੜੇ। ਇਵੈਂਚੁਅਲੀ ਕੀ ਹੋਇਆ, ਫਿਰ ਲੋਕ ਕਹਿੰਦੇ ਨਹੀਂ ਜੀ ਹੁਣ ਤਾਂ ਸਾਡੇ ਸਾਂਝੀ ਵੀ ਆ ਗਏ ਠੀਕ ਹੈ ਨਾ।
ਜੀ,
ਹੁਣ ਅਸੀਂ ਉਹ ਬੰਦ ਕਰ ਦਿੱਤਾ। ਹੁਣ 20% ਜਿਹੜੇ ਨੇ ਉਹ ਵੀਜ਼ੇ ਮਿਲਦੇ ਆ, 80% ਜਿਹੜੇ ਰਿਜੈਕਟ। ਹੁਣ ਮੇਰੇ ਆ ਕੇ ਆਫਿਸ ਦੇਖ ਲਓ, ਹਰ ਰੋਜ਼ ਲਾਈਨ ਲੱਗੀ ਹੁੰਦੀ, ਉਹੀ ਫੇਰ ਆ ਗਿਆ ਬੈਕ ਜੀ ਸਾਡਾ ਤਾਂ ਮਾਮਾ, ਸਾਡੀ ਤਾਂ ਕੁੜੀ ਦਾ ਚੂੜਾ ਚਾੜ੍ਹਨ ਨਾਲੋਂ ਬੈਠੇ ਆ, ਸਾਡਾ ਤਾਂ ਫੁੱਫੜ ਰੁੱਸ ਜੂਗਾ, ਫੁੱਫੜ ਨੂੰ ਵੀਜ਼ਾ ਨਹੀਂ ਮਿਲਿਆ, ਭੂਆ ਨੂੰ ਮਿਲ ਗਿਆ। ਸੋ ਇਹ ਜਿਹੜੇ ਮਸਲੇ ਹੈਗੇ ਆ ਕਮਿਊਨਿਟੀ ਦੇ, ਇਹ ਆਉਂਦੇ ਰਹਿੰਦੇ ਬਾਰ-ਬਾਰ, ਪਰ ਹੁਣ ਅਸੀਂ ਜਿਹੜੇ ਸੋਚ ਸਮਝ ਕੇ ਜਿਹੜਾ ਇਹ ਫੈਸਲਾ ਜਿਹੜਾ ਹੈਗਾ ਇੱਧਰ ਨੂੰ ਉਹ ਲੈ ਰਹੇ ਹਾਂ। ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੀ ਗੱਲ ਕਰ ਲਓ, ਕੰਜ਼ਰਵੇਟਿਵ ਗਵਰਨਮੈਂਟ, ਆਪਾਂ ਅੱਜ ਪੀਆਰ ਪੋਲੀਵ ਦੀ ਗੱਲ ਕਰਦੇ ਹਾਂ, ਜੇ ਅਸੀਂ ਬ੍ਰਾਈਟ ਐਂਡ ਬੈਸਟ ਜਿਹੜੇ ਲੋਕ ਆ ਉਹ ਇੱਥੇ ਸੱਦਣੇ ਹੈਗੇ, ਤਾਂ ਅਸੀਂ ਫੈਮਲੀਜ਼ ਨੂੰ ਇਕੱਠੇ ਕਰਨਾ, ਤਾਂ ਉਹਨਾਂ ਦੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਆਉਣੇ ਤਾਂ ਬੜੇ ਜ਼ਰੂਰੀ ਹੈ ਨਾ। ਪੀਆਰ ਪੋਲੀਵ ਨੇ ਬੰਦ ਕਰਕੇ ਇੱਕ ਵੱਡਾ ਬੈਕਲੌਗ ਕ੍ਰੀਏਟ ਕੀਤਾ। ਅੱਜ ਤੱਕ ਵੀ ਜਿਹੜਾ ਉਹਨਾਂ ਦਾ ਉਹ ਕਲੀਅਰ ਨਹੀਂ ਹੋਇਆ। ਕਿਉਂ? ਕਿਉਂਕਿ ਉਹਨਾਂ ਨੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਬੰਦ ਕਰਤੇ। ਅਸੀਂ ਕਿਹਾ ਵੀ ਇੱਕ ਇਹ ਵਧੀਆ ਕੈਟਾਗਰੀ। ਕਿਉਂ? ਕਿਉਂਕਿ ਜਦੋਂ ਪੇਰੈਂਟਸ ਇੱਥੇ ਆਉਂਦੇ ਸੀ, ਉਹਨਾਂ ਦੇ ਨਾਲ 20-22 ਸਾਲ ਦਾ ਪੱਕਾ ਬੱਚਾ ਆਉਂਦਾ ਸੀ। ਉਹ ਆਲਰੇਡੀ ਜਿਹੜਾ ਘਰ ਦੀ ਤੁਸੀਂ ਕਹਿੰਦੇ ਹੋ ਸਿਸਟਮ, ਉਹ ਘਰ ਉਹਨਾਂ ਕੋਲ ਹੁੰਦਾ ਸੀ, ਉਸੇ ਘਰ ਦੇ ਵਿੱਚ ਉਹ ਰਹਿੰਦੇ ਸੀ। ਪੇਰੈਂਟਸ ਜਿਹੜੇ ਸੀ, ਮਾਪੇ ਜਿਹੜੇ ਸੀ, ਉਹ ਜਿੱਥੇ ਟੈਂਪਰੇਰੀ ਫੋਰਨ ਵਰਕਰ ਦੀ ਲੋੜ ਹੈਗੀ ਆ, ਜਿਹਦੇ ਵਿੱਚ ਚਾਹੇ ਉਹ ਫਾਰਮਿੰਗ ਲੇਬਰ ਦੀ ਹੋਵੇ, ਸਿਕਿਉਰਿਟੀ ਦੀ ਹੋਵੇ, ਕਲੀਨ ਅਪ ਦੇ ਹੋਵੇ, ਆਈ ਮੀਨ you ਨੇਮ ਕਿ ਕਿੰਨੀਆਂ ਜੌਬ ਜਿਹੜੀਆਂ ਸੀ ਉਹ ਪੇਰੈਂਟਸ ਜਿਹੜੇ ਸੀਗੇ ਉਹ ਕਰਦੇ ਸੀ। ਔਰ ਬੱਚੇ ਜਿਹੜੇ 20-22 ਸਾਲ ਦਾ ਹੁੰਦਾ ਸੀ, ਕੋਈ ਪੜ੍ਹਨ ਲੱਗ ਜਾਂਦਾ ਸੀ, ਕੋਈ ਟ੍ਰੇਡਸ ਦੇ ਵਿੱਚ ਚਲੇ ਜਾਂਦਾ ਸੀ, ਔਰ ਬਹੁਤ ਸਾਰੇ ਟ੍ਰੇਡਸ ਪੀਪਲ ਜਿਹੜੇ ਨੇ ਉਹ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ the category ਚੋਂ ਉਦੋਂ ਆਉਂਦੇ ਸੀ। ਸੋ ਇੱਕ ਉਹ ਵਧੀਆ ਸਿਸਟਮ ਸੀ ਜਿਹਨੂੰ ਪੀਆਰ ਪੋਲੀਅਵ ਨੇ ਉਸ ਵੇਲੇ ਬੰਦ ਕੀਤਾ। ਤੇ ਅੱਜ ਪੀਆਰ ਪੋਲੀਅਵ ਗੱਲਾਂ ਕਰ ਰਹੇ ਨੇ ਟੈਂਪਰੇਰੀ ਫੋਰਨ ਵਰਕਰ ਦੀਆਂ। ਪ੍ਰੋਗਰਾਮ ਇਹ ਲੈ ਕੇ ਆਏ ਸੀ, ਸਟੂਡੈਂਟਸ ਦਾ ਪ੍ਰੋਗਰਾਮ ਵੀ ਇਹੀ ਲੈ ਕੇ ਆਏ ਸੀ। ਉਹ ਇਨਫੈਕਟ ਉਹਨੂੰ ਸੋਧ ਕਰਨਾ ਅਸੀਂ ਕੀਤਾ, ਜਿਹੜਾ ਭੱਠਾ ਬਿਠਾਇਆ ਉਹ ਇਹਨਾਂ ਨੇ ਬਿਠਾਇਆ ਸੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਵਾਕਈ ਜਦੋਂ ਆਪਾਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ ਤਾਂ ਐਮਪੀ ਸੁੱਖ ਧਾਲੀਵਾਲ ਹੋਰਾਂ ਨੇ ਦੱਸਿਆ ਕਿ ਇਮੀਗ੍ਰੇਸ਼ਨ ਕੈਨੇਡਾ ਦੀ ਜ਼ਰੂਰਤ ਹੈ ਤੇ ਨਾਲੋਂ ਨਾਲ ਜੋ ਪਾਲਿਸੀਜ਼ ਦੇ ਵਿੱਚ ਕੋਈ ਤਰੁੱਟੀਆਂ ਨੇ, ਉਹਨਾਂ ਨੂੰ ਲਗਾਤਾਰ ਲਿਬਰਲਸ ਦੇ ਵੱਲੋਂ ਦੂਰ ਕੀਤਾ ਜਾ ਰਿਹਾ। ਤੇ ਪੀਰੇ ਪੋਲੀਅਬ ਇਹ ਕਹਿੰਦੇ ਨੇ ਕਿ ਸਿਰਫ ਸਲੋਗਨ ਦਿੰਦੇ ਨੇ, ਪ੍ਰੈਕਟੀਕਲ ਤੌਰ ਤੇ ਕੰਮਕਾਜ ਦਾ ਤਜਰਬਾ ਉਹਨਾਂ ਨੂੰ ਨਹੀਂ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।